ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਆਕਾਲ ਪੁਰਖ ਦੀ ਪ੍ਰਾਪਤੀ, ਨਿਰੰਕਾਰ ਨਾਲ ਸਿੱਧਾ ਸੰਪਰਕ। ਸੋ ਦੋਸਤੋ, ਆਪਾਂ ਪਰਮਾਤਮਾ ਉਸ ਆਕਾਲ ਪੁਰਖ ਪਰਮੇਸ਼ਵਰ ਬਾਰੇ ਅਕਸਰ ਹੀ ਗੱਲਾਂ ਕਰਦੇ ਰਹਿੰਦੇ ਹਾਂ। ਅਸੀਂ ਪਰਮਾਤਮਾ ਨੂੰ ਕਹਿੰਦੇ ਹਾਂ ਕਿ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ, ਆਕਾਲ ਪੁਰਖ ਨੂੰ ਮੰਨਦੇ ਹਾਂ, ਪਰ ਜੋ ਪਰਮਾਤਮਾ ਦਾ ਜੋ ਕਨਸੈਪਟ ਹੈ, ਇਹ ਆਮ ਸਮਝ ਤੋਂ ਬਾਹਰ ਦਾ ਕਨਸੈਪਟ ਹੈ। ਇਹ ਕੋਈ ਸਿਰਫ ਮੰਨਣ ਦਾ ਕਨਸੈਪਟ ਨਹੀਂ ਹੈ। ਆਕਾਲ ਪੁਰਖ ਜੋ ਪਰਮਾਤਮਾ ਹੈ, ਨਿਰੰਕਾਰ ਹੈ, ਇਸ ਦੀ ਪ੍ਰਾਪਤੀ ਕਿਵੇਂ ਕਰਨੀ ਹੈ, ਇਸ ਦਾ ਸਿੱਧਾ ਸੰਪਰਕ ਕਿਵੇਂ ਕਰਨਾ ਹੈ, ਆਪਾਂ ਇਸ ਵਿਸ਼ੇ ਦੇ ਉੱਤੇ ਅੱਜ ਆਪਾਂ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਸੰਬੰਧੀ ਸੰਖੇਪ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਆਕਾਲ ਪੁਰਖ ਕੌਣ ਹੈ, ਨਿਰੰਕਾਰ ਕੌਣ ਹੈ। ਸੋ ਦੋਸਤੋ, ਆਪਾਂ ਇਸ ਵਿਸ਼ੇ ਤੇ ਇਸ ਕਰਕੇ ਸਿੱਧੀ ਗੱਲਬਾਤ ਕਰਨ ਲੱਗੇ ਆ ਕਿ ਬਹੁਤਿਆਂ ਦੇ ਮਨ ਦੇ ਵਿੱਚ ਪ੍ਰਮਾਤਮਾ ਦੇ ਸੰਬੰਧੀ, ਆਕਾਲ ਪੁਰਖ ਦੇ ਸੰਬੰਧੀ, ਨਿਰੰਕਾਰ ਦੇ ਸੰਬੰਧੀ ਬਹੁਤ ਸਾਰੇ ਮਨ ਘੜਤ ਗੱਲਾਂ ਜੁੜੀਆਂ ਹੋਈਆਂ ਹਨ, ਕਰਮ ਕਾਂਡ ਜੁੜੇ ਹੋਏ ਹਨ ਵੀ ਪ੍ਰਮਾਤਮਾ ਪਤਾ ਨਹੀਂ, ਆਕਾਲ ਪੁਰਖ ਪਤਾ ਨਹੀਂ ਕਿਸੇ ਕਰਮ ਕਾਂਡ ਦੇ ਨਾਲ ਹੀ ਸਾਨੂੰ ਪ੍ਰਾਪਤ ਹੋਵੇਗਾ, ਕਿਸੇ ਵਿਸ਼ੇਸ਼ ਧਰਮ ਵਿੱਚ ਜਾ ਕੇ ਪ੍ਰਾਪਤ ਹੋਵੇਗਾ ਜਾਂ ਵਿਸ਼ੇਸ਼ ਤਰ੍ਹਾਂ ਦੇ ਕੱਪੜੇ ਪਾ ਕੇ ਪ੍ਰਾਪਤ ਹੋਵੇਗਾ। ਸੋ ਅੱਜ ਆਪਾਂ ਇਸ ਕਨਸੈਪਟ ਦੇ ਨਾਲ ਤੁਹਾਡੇ ਨਾਲ ਇਹ ਵਿਚਾਰ ਸਾਂਝੀ ਕਰਨ ਲੱਗੇ ਹਾਂ। ਸੋ ਦੋਸਤੋ, ਨਿਰੰਕਾਰ ਆਕਾਲ ਪੁਰਖ ਜੋ ਹੈ, ਇਹ ਕੌਣ ਹੈ, ਇਸ ਦੀ ਪ੍ਰਾਪਤੀ ਕਿਵੇਂ ਕਰਨੀ ਹੈ, ਪ੍ਰਮਾਤਮਾ ਨਾਲ ਸਿੱਧਾ ਸੰਪਰਕ ਕਿਵੇਂ ਕਰਨਾ ਹੈ, ਅੱਜ ਦੀ ਇਸ ਵੀਡੀਓ ਦਾ ਜੋ ਪੂਰਾ ਤੇ ਪੂਰਾ ਜੋ ਕਨਸੈਪਟ ਹੈ, ਇਸੇ ਤੇ ਆਧਾਰਿਤ ਹੈ। ਅਸੀਂ ਪ੍ਰਮਾਤਮਾ ਕੌਣ ਹੈ, ਇਸ ਨਾਲ ਸਿੱਧਾ ਸੰਪਰਕ ਕਿਵੇਂ ਕਰਨਾ ਹੈ, ਇਹ ਕਦੋਂ ਤੋਂ ਹੈ ਤੇ ਕਦੋਂ ਤੱਕ ਹੈ, ਬਹੁਤ ਸਾਰੀਆਂ ਇਸ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਹਨ। ਸੋ ਆਪਾਂ ਜੋ ਸ਼ੁਰੂ ਕਰਦੇ ਹਾਂ, ਇਹ ਨਾਸਤਿਕ ਜਾਂ ਆਸਤਿਕ ਦਾ ਵਿਸ਼ਾ ਨਹੀਂ ਹੈ, ਇਹ ਇੱਕ ਜਾਣਨ ਤੇ ਸਮਝਣ ਦਾ ਵਿਸ਼ਾ ਹੈ। ਸੋ ਦੋਸਤੋ, ਪਰਮਪਿਤਾ ਪਰਮੇਸ਼ਵਰ ਨਿਰੰਕਾਰ, ਜਿਸ ਨੂੰ ਅਸੀਂ ਕਹਿੰਦੇ ਹਾਂ, ਪਰਮੇਸ਼ਵਰ ਕਹਿੰਦੇ ਹਾਂ, ਨਿਰੰਕਾਰ ਕਹਿੰਦੇ ਹਾਂ, ਆਕਾਲ ਪੁਰਖ ਕਹਿੰਦੇ ਹਾਂ। ਅਕਾਲ ਤੋਂ ਭਾਵ ਸਮੇਂ ਤੋਂ ਪਰਾਂ, ਸਮੇਂ ਤੋਂ ਬਾਹਰ, ਜਿਹਦਾ ਸਮੇਂ ਦੇ ਵਿੱਚ ਕੋਈ ਵੀ ਐਗਜ਼ਿਸਟੈਂਸ ਨਹੀਂ ਹੈ, ਸਮੇਂ ਦੇ ਨਾਲ ਨਹੀਂ ਵੱਜਦਾ, ਅਕਾਲ ਸਮੇਂ ਤੋਂ ਪਰਾਂ। ਸੋ ਇਹ ਜੋ ਆਕਾਲ ਪੁਰਖ ਹੈ, ਇਹ ਪੂਰੇ ਬ੍ਰਹਿਮੰਡ ਨੂੰ ਇਸਨੇ ਸਿਰਜਿਆ ਹੈ, ਸਮੇਂ ਤੋਂ ਪਰਾਂ, ਜਿਸਨੇ ਸਮੇਂ ਤੋਂ ਪਰਾਂ ਹੋ ਕੇ ਕੰਮ ਕੀਤਾ ਹੋਵੇ, ਜੋ ਸਮੇਂ ਤੋਂ ਬਾਹਰ ਹੋਵੇ। ਆਕਾਲ ਪੁਰਖ ਸਮੇਂ ਤੋਂ ਪਰਾਂ ਹੈ, ਇਸ ਨੇ ਇਸ ਬ੍ਰਹਿਮੰਡ ਨੂੰ ਸਿਰਜਿਆ ਹੈ। ਇਸ ਦਾ ਕੋਈ ਰੰਗ ਨਹੀਂ, ਰੂਪ ਨਹੀਂ, ਇਸ ਦਾ ਕੋਈ ਵੀ ਮੂਰਤੀਮਾਨ ਜੋ ਆਪਾਂ ਕੋਈ ਸਟੈਚੂ ਨਹੀਂ ਬਣਾ ਸਕਦੇ। ਬ੍ਰਹਿਮੰਡ ਦਾ ਸਿਰਜਣ ਕਰਦਾ ਹੀ ਪ੍ਰਮਾਤਮਾ ਨਿਰੰਕਾਰ ਹੈ, ਆਕਾਲ ਪੁਰਖ ਹੈ। ਇਹ ਆਦਿ ਤੋਂ ਸਹੀ ਤੇ ਅੰਤ ਤੱਕ ਰਹੇਗਾ। ਸੋ ਇਸ ਨੂੰ ਪਾਉਣ ਦੇ ਲਈ, ਇਸ ਨੂੰ ਜਾਣਨ ਦੇ ਲਈ, ਆਕਾਲ ਪੁਰਖ ਨਿਰੰਕਾਰ ਨੂੰ ਜਾਣਨ ਦੇ ਲਈ ਸਾਨੂੰ ਭਗਤੀ ਮਾਰਗ ਦਾ ਰਸਤਾ ਦੱਸਿਆ ਗਿਆ ਹੈ। ਪਰ ਭਗਤੀ ਮਾਰਗ ਦੇ ਰਾਹੀਂ ਹੀ, ਧਿਆਨ ਦੇ ਰਾਹੀਂ, ਮੈਡੀਟੇਸ਼ਨ ਦੇ ਰਾਹੀਂ ਹੀ ਅਸੀਂ ਆਕਾਲ ਪੁਰਖ ਨਿਰੰਕਾਰ ਨੂੰ ਜਾਣ ਸਕਦੇ ਹਾਂ। ਆਪਾਂ ਜੋ ਅੱਜ ਵਿਸ਼ਾ ਲੈ ਕੇ ਆਏ ਹਾਂ ਕਿ ਇਸ ਨਾਲ ਸਿੱਧਾ ਸੰਪਰਕ ਕਿਵੇਂ ਕਰੀਏ, ਇਹ ਤੁਹਾਨੂੰ ਵੀਡੀਓ ਦੇ ਅਖੀਰ ਤੱਕ ਅਸੀਂ ਜਾ ਕੇ ਦੱਸਾਂਗੇ, ਅਖੀਰ ਤੇ ਵੀ ਇਸ ਦੇ ਨਾਲ ਪਰਮਾਤਮਾ ਦੇ ਨਾਲ ਸਿੱਧਾ ਸੰਪਰਕ ਅਸੀਂ ਕਿਵੇਂ ਕਰ ਸਕਦੇ ਹਾਂ।
ਜੋ ਅਸੀਂ ਨਿੱਜੀ ਅਨੁਭਵ ਪ੍ਰਾਪਤ ਕੀਤੇ ਹਨ। ਸੋ ਅਕਾਲ ਪੁਰਖ ਨਿਰੰਕਾਰ ਦੀ ਪ੍ਰਾਪਤੀ ਦੇ ਲਈ ਅਸੀਂ ਜੋ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ, ਉਸ ਬਾਰੇ ਆਪਾਂ ਬਾਅਦ ਵਿੱਚ ਗੱਲ ਕਰਦੇ ਹਾਂ। ਸੋ ਇਸ ਬ੍ਰਹਿਮੰਡ ਦੇ, ਇਸ ਪੂਰੇ ਸੰਸਾਰ ਦੀ ਸਿਰਜਣਾ ਕਰਨ ਵਾਲਾ ਅਕਾਲ ਪੁਰਖ ਨਿਰੰਕਾਰ ਹੈ। ਇਸ ਨੂੰ ਆਧੁਨਿਕ ਵਿਗਿਆਨ ਵੀ ਮੰਨਦਾ ਹੈ। ਨਿਕੋਲਾ ਟੇਸਲਾ ਵੀ ਇਸ ਦੇ ਬਾਰੇ ਬਹੁਤ ਜ਼ਿਆਦਾ ਵਿਚਾਰਾਂ ਕਰਦਾ ਸੀ, ਜੋ ਕਿ ਇੱਕ ਸਮੇਂ ਦਾ ਮਹਾਨ ਵਿਗਿਆਨੀ ਹੋਇਆ ਹੈ, ਜਿਸ ਨੇ ਕੁਆਂਟਮ ਫਿਜ਼ਿਕਸ ਦੇ ਉੱਤੇ ਵੀ ਕੰਮ ਕੀਤਾ, ਉਸਨੇ ਇਲੈਕਟ੍ਰੀਸਿਟੀ ਦੇ ਉੱਤੇ ਵੀ ਕੰਮ ਕੀਤਾ। ਉਹ ਬ੍ਰਹਿਮੰਡ ਦੀ ਇਸ ਐਨਰਜੀ ਨੂੰ, ਯੂਨੀਵਰਸਲ ਦੀ ਸ਼ਕਤੀ ਨੂੰ ਮੰਨਦਾ ਸੀ, ਉਹ ਅਕਾਲ ਪੁਰਖ ਨੂੰ ਮੰਨਦਾ ਸੀ, ਨਿਰੰਕਾਰ ਨੂੰ ਮੰਨਦਾ ਸੀ। ਪਰ ਜੇਕਰ ਅਸੀਂ ਕਹੀਏ ਕਿ ਅਕਾਲ ਪੁਰਖ ਨਿਰੰਕਾਰ ਕੋਈ ਮੂਰਤੀਮਾਨ, ਕੋਈ ਤਸਵੀਰ ਹੈ, ਉਹ ਨਹੀਂ ਹੈ। ਉਹ ਆਪਣੇ ਆਪ ਦੇ ਵਿੱਚ ਹੀ ਇੱਕ ਵਿਲੱਖਣ ਹੈ। ਉਸ ਨੂੰ ਅਸੀਂ ਅਨੁਭਵ ਕਰ ਸਕਦੇ ਹਾਂ ਆਪਣੇ ਅੰਦਰ ਦੇ ਰਾਹੀਂ, ਭਗਤੀ ਦੇ ਰਾਹੀਂ, ਸਿਮਰਨ ਦੇ ਰਾਹੀਂ। ਉਹ ਇਸ ਸੰਸਾਰ ਦੇ ਵਿੱਚ ਵਿਚਰਨ ਵਾਲੇ ਹਰ ਇੱਕ ਜੀਵ ਆਤਮਾ ਦੇ ਅੰਦਰ ਵਿਰਾਜਦਾ ਹੈ। ਉਸ ਦੇ ਨਾਲ ਸੰਪਰਕ ਕਰਨ ਦੇ ਲਈ ਸਾਨੂੰ ਬਹੁਤੇ ਕੋਈ ਲੰਮੇ ਚੌੜੇ ਕਰਮ ਕਾਂਡ ਕਰਨ ਦੀ ਜ਼ਰੂਰਤ ਨਹੀਂ। ਆਪਾਂ ਕੁਝ ਧਿਆਨ ਦੀਆਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਸ ਦੇ ਰਾਹੀਂ ਤੁਸੀਂ ਉਸ ਪੈਗਾਮ ਤੱਕ ਪੁੱਜ ਸਕਦੇ ਹੋ। ਕੁੰਡਲੀਨੀ ਸ਼ਕਤੀ ਦੇ ਰਾਹੀਂ ਆਪਾਂ, ਕੁੰਡਲੀਨੀ ਧਿਆਨ ਦੇ ਰਾਹੀਂ ਆਪਾਂ, ਸਵਾਸ ਦੇ ਧਿਆਨ ਦੇ ਰਾਹੀਂ ਆਪਾਂ ਜਾਂ ਨਿੱਤ ਦੇ ਕੰਮਕਾਰਾਂ ਦੇ ਰਾਹੀਂ ਆਪਾਂ ਪਰਮਾਤਮਾ ਦੇ ਨਾਲ ਸਿੱਧਾ ਜੁੜ ਸਕਦੇ ਹਾਂ। ਸੋ ਆਪਾਂ ਇਸ ਵਿਸ਼ੇ ਦੇ ਨਾਲ ਜੁੜੀਆਂ ਹੋਈਆਂ ਹੋਰ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਰਹੇ ਹਾਂ। ਸੋ ਅਕਾਲ ਪੁਰਖ ਦੀ ਜੋ ਵਿਚਾਰਧਾਰਾ ਹੈ, ਇਹ ਕੋਈ ਕਰਮਕਾਂਡ ਦਾ ਬੱਝਿਆ ਨਹੀਂ ਹੈ। ਅਕਾਲ ਪੁਰਖ ਨੂੰ ਤੁਹਾਡੇ ਕਿਸੇ ਕਰਮਕਾਂਡ ਨਾਲ ਕੋਈ ਮਤਲਬ ਨਹੀਂ ਹੈ। ਪਰਮਾਤਮਾ ਅਕਾਲ ਪੁਰਖ ਤੁਹਾਨੂੰ ਇੱਕ ਆਜ਼ਾਦ ਜ਼ਿੰਦਗੀ ਜਿਉਣ ਦੇ ਲਈ ਪ੍ਰੇਰਿਤ ਕਰਦਾ ਹੈ। ਉਹ ਕਹਿੰਦਾ ਹੈ, ਤੁਸੀਂ ਆਪਣੇ ਆਪ ਨੂੰ ਕਿਸੇ ਵੀ ਕਰਮਕਾਂਡ ਦੇ ਨਾਲ, ਕਿਸੇ ਸਿਧਾਂਤ ਦੇ ਨਾਲ ਨਾ ਬੰਨੋ। ਜੇਕਰ ਤੁਸੀਂ ਚਾਹੁੰਦੇ ਹੋ ਮੈਨੂੰ ਪ੍ਰਾਪਤ ਕਰਨਾ, ਤਾਂ ਤੁਸੀਂ ਆਪਣੇ ਆਪ ਨੂੰ ਹਰ ਇੱਕ ਕਰਮਕਾਂਡ ਤੋਂ, ਹਰ ਇੱਕ ਸਿਧਾਂਤ ਤੋਂ ਮੁਕਤ ਕਰ ਲਵੋ ਤੇ ਮੈਂ ਤੁਹਾਨੂੰ ਪ੍ਰਾਪਤ ਹੋ ਜਾਵਾਂਗਾ। ਅਕਾਲ ਪੁਰਖ ਨਿਰੰਕਾਰ ਨੂੰ ਪ੍ਰਾਪਤ ਕਰਨ ਦੇ ਲਈ ਸਾਨੂੰ ਆਪਣੇ ਕਰਮ ਦੇ ਉੱਤੇ, ਆਪਣੇ ਨਿੱਤ ਦੇ ਕੰਮ ਦੇ ਉੱਤੇ ਧਿਆਨ ਦੇਣਾ ਪਵੇਗਾ। ਅਸੀਂ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ ਸੰਸਾਰ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਹਾਂ, ਇਹ ਵੀ ਅਕਾਲ ਪੁਰਖ ਦੀ ਪ੍ਰਾਪਤੀ ਦੇ ਉੱਤੇ ਬਹੁਤ ਵੱਡਾ ਜੋ ਇੱਕ ਸਾਧਨ ਹੁੰਦਾ ਹੈ। ਜੇਕਰ ਅਸੀਂ ਕਹੀਏ ਪਰਮਾਤਮਾ ਨੂੰ ਅਸੀਂ ਪਾਉਣਾ ਹੈ, ਪਰ ਅਸੀਂ ਸਮਾਜ ਦੇ ਵਿੱਚ ਵਿਚਰਦੇ ਆਪਣੇ ਕਰਮ ਨੂੰ ਚੰਗਾ ਨਾ ਰੱਖੀਏ, ਸਮਾਜ ਨੂੰ ਅਸੀਂ ਗਲਤ ਰਸਤੇ ਤੇ ਤੋਰੀਏ, ਆਪ ਵੀ ਗਲਤ ਕੰਮ ਕਰੀਏ, ਕਿਸੇ ਨਾਲ ਧੱਕਾ ਕਰੀਏ, ਕਿਸੇ ਨਾਲ ਫਰੇਬ ਕਰੀਏ, ਧੋਖਾ ਕਰੀਏ, ਤਾਂ ਇੱਥੇ ਆਪਾਂ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਕਰ ਸਕਦੇ। ਇੱਥੇ ਅਸੀਂ ਆਪਣੇ ਕਰਮ ਨੂੰ ਹੀ ਮਾੜਾ ਬਣਾਵਾਂਗੇ। ਆਪਣੇ ਸੁਭਾਅ ਦੇ ਵਿੱਚ ਜੋ ਅਸੀਂ ਮਾੜੀਆਂ ਕੁਰੀਤੀਆਂ ਨੂੰ ਭਰਿਆ ਹੈ, ਉਸ ਨੂੰ ਅਸੀਂ ਉਹ ਕਰਮਾਂ ਦੇ ਰਾਹੀਂ ਅਸੀਂ ਪਰਮਾਤਮਾ ਤੋਂ ਆਪਣੇ ਆਪ ਨੂੰ, ਅਕਾਲ ਪੁਰਖ ਤੋਂ ਆਪਣੇ ਆਪ ਨੂੰ ਦੂਰ ਕਰਾਂਗੇ। ਸੋ ਅਕਾਲ ਪੁਰਖ ਦੀ ਪ੍ਰਾਪਤੀ ਦੇ ਲਈ ਤੁਸੀਂ ਧਿਆਨ ਦੀਆਂ ਕੁਝ ਵਿਧੀਆਂ ਨੂੰ ਕਰ ਸਕਦੇ ਹੋ। ਸੋ ਅਕਾਲ ਪੁਰਖ ਨੂੰ ਆਧੁਨਿਕ ਵਿਗਿਆਨ ਮੰਨਦਾ ਹੈ, ਬ੍ਰਹਿਮੰਡ ਦੀ ਐਨਰਜੀ ਹੈ, ਬ੍ਰਹਿਮੰਡ ਦੀ ਇਹ ਸ਼ਕਤੀ ਹੈ, ਇਹ ਸਾਡੇ ਹਰ ਇੱਕ ਮਨ ਦੇ ਵਿੱਚ ਬਿਰਾਜਮਾਨ ਹੈ, ਇਹ ਸਾਡੇ ਹਿਰਦੇ ਦੇ ਵਿੱਚ ਬਿਰਾਜਮਾਨ ਹੈ। ਬਾਹਰ ਦੇ ਅਕਾਲ ਪੁਰਖ ਨੂੰ ਸਮਝਣ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਦੇ ਅਕਾਲ ਪੁਰਖ ਨੂੰ ਸਮਝਣਾ ਪਵੇਗਾ। ਅਕਾਲ ਪੁਰਖ ਬ੍ਰਹਿਮੰਡ ਦਾ ਸਿਰਜਣਕਰਤਾ, ਉਹ ਇੱਕ ਇੱਕ ਸ਼ਕਤੀ ਪੂਰੇ ਬ੍ਰਹਿਮੰਡ ਨੂੰ ਚਲਾ ਰਹੀ ਹੈ, ਹਰ ਇੱਕ ਜੀਵ ਦੇ ਅੰਦਰ ਉਹ ਬਿਰਾਜਮਾਨ ਹੈ, ਬਸ ਉਸ ਨੂੰ ਸਮਝਣ ਦੀ ਜ਼ਰੂਰਤ ਹੈ। ਜਦੋਂ ਅਸੀਂ ਆਪਣੇ ਅੰਦਰ ਸਵਾਸਾਂ ਦੇ ਉੱਤੇ ਧਿਆਨ ਮਾਰਦੇ ਹਾਂ, ਤਾਂ ਸਾਡੇ ਸਵਾਸਾਂ ਦੇ ਵਿੱਚੋਂ ਪੈਦਾ ਹੋਣ ਵਾਲੀ ਊਰਜਾ ਹੀ ਸਾਨੂੰ ਅਕਾਲ ਪੁਰਖ ਦੇ ਨਾਲ ਜੋੜਦੀ ਹੈ, ਉਸ ਬ੍ਰਹਿਮੰਡ ਦੇ ਸਿਰਜਣਕਰਤਾ ਦੇ ਨਾਲ ਜੋੜਦੀ ਹੈ। ਜਦੋਂ ਅਸੀਂ ਸਭ ਤੋਂ ਪਹਿਲਾਂ ਧਿਆਨ ਆਪਣੀ ਸੁਰਤ ਦੇ ਰਾਹੀਂ ਆਪਣੇ ਜੜ ਚੱਕਰ ਦੇ ਉੱਤੇ ਲਾਉਂਦੇ ਹਾਂ, ਤਾਂ ਸਾਡਾ ਜੜ ਚੱਕਰ ਐਕਟਿਵ ਹੁੰਦਾ ਹੈ, ਸਾਡੇ ਅੰਦਰੋਂ ਡਰ ਭੈ ਨੂੰ ਉਹ ਖਤਮ ਕਰਦਾ ਹੈ। ਜਦੋਂ ਸਾਡਾ ਜੜ ਚੱਕਰ ਐਕਟਿਵ ਹੁੰਦਾ ਹੈ, ਸਾਡੇ ਅੰਦਰੋਂ ਡਰ ਭੈ ਜਦੋਂ ਖਤਮ ਹੋ ਜਾਂਦਾ ਹੈ, ਤਾਂ ਅਸੀਂ ਆਪਣੀ ਊਰਜਾ ਨੂੰ ਜੋ ਕਾਮ ਕ੍ਰੀੜਾ ਦੇ ਵਿੱਚ, ਸੈਕਸ਼ੂਅਲ ਐਕਟੀਵਿਟੀ ਦੇ ਵਿੱਚ, ਹੰਕਾਰ ਦੇ ਵਿੱਚ ਹੇਠਾਂ ਨੂੰ ਸੁੱਟ ਰਹੇ ਹਾਂ, ਉਹ ਊਰਜਾ ਉੱਪਰ ਉੱਠਣੀ ਸ਼ੁਰੂ ਹੋ ਜਾਂਦੀ ਹੈ। ਉਹ ਹੇਠਾਂ ਜਦੋਂ ਨਾਭੀ ਤੋਂ ਉੱਪਰ ਆਉਂਦੀ ਹੈ, ਸਾਡੇ ਹਿਰਦੇ ਤੇ ਆਉਂਦੀ ਹੈ, ਸਾਡੇ ਕੰਠ ਤੇ ਆਉਂਦੀ ਹੈ, ਤੀਸਰੇ ਨੇਤਰ ਤੇ ਆਉਂਦੀ ਹੈ, ਤੇ ਸਾਡੇ ਸਹਸਰਾ ਚੱਕਰ ਦੇ ਉੱਤੇ ਜਦੋਂ ਉਹ ਪ੍ਰਵੇਸ਼ ਕਰਦੀ ਹੈ, ਅਸੀਂ ਬ੍ਰਹਿਮੰਡ ਦੇ ਵਿੱਚ ਜਾ ਪ੍ਰਵੇਸ਼ ਕਰਦੇ ਹਾਂ, ਦਸਮ ਦਵਾਰ ਦੇ ਵਿੱਚ ਜਾ ਪ੍ਰਵੇਸ਼ ਕਰਦੇ ਹਾਂ, ਅਸੀਂ ਪਰਮਾਤਮਾ ਦੇ ਸਨਮੁਖ ਹੋ ਬੈਠਦੇ ਹਾਂ। ਸੋ ਆਪਾਂ ਅੱਜ ਅਕਾਲ ਪੁਰਖ ਨਾਲ ਸਿੱਧੀ ਰਾਬਤਾ ਦੀ ਗੱਲ ਕਰਦੇ ਹਾਂ। ਅਸੀਂ ਅਕਾਲ ਪੁਰਖ ਨਾਲ ਸਿੱਧਾ ਰਾਬਤਾ ਕਿਵੇਂ ਕਰਨਾ ਹੈ? ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਕਰਮ ਨੂੰ ਚੰਗਾ ਕਰਨਾ ਹੈ, ਸਭ ਦਾ ਭਲਾ ਕਰਨਾ ਹੈ, ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ। ਆਪਣੇ ਆਪ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਕਰਮ ਕਾਂਡ ਤੋਂ ਆਪਾਂ ਆਪਦੇ ਆਪ ਨੂੰ ਮੁਕਤ ਕਰਨਾ ਹੈ। ਕਿਸੇ ਵੀ ਪਰਮਾਤਮਾ ਜੋ ਹੈਗਾ ਕਿਸੇ ਵੀ ਧਰਮ ਵਿਸ਼ੇਸ਼ ਦਾ ਨਹੀਂ ਹੈ, ਉਹ ਧਰਮ ਤੋਂ ਮੁਕਤ ਹੈ, ਉਹ ਧਰਮ ਤੋਂ ਪਰੇ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਧਰਮ ਦੇ ਵਿੱਚ ਜਾ ਕੇ, ਕੋਈ ਧਰਮ ਬਦਲ ਕੇ ਕਿਸੇ ਵਿਸ਼ੇਸ਼ ਧਰਮ ਵਿੱਚ ਜਾ ਕੇ ਤੁਸੀਂ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹੋ, ਤਾਂ ਇੰਜ ਨਹੀਂ ਹੁੰਦਾ। ਜੇਕਰ ਤੁਸੀਂ ਹਿੰਦੂ ਧਰਮ ਵਿੱਚ ਹੋ ਤਾਂ ਆਪਣੇ ਧਰਮ ਦੇ ਵਿੱਚ ਪੱਕੇ ਰਹੋ, ਉਸ ਦੇ ਮੁਤਾਬਕ ਹੀ ਆਪਣੇ ਧਿਆਨ ਸਿਮਰਨ ਨੂੰ ਕਰਦੇ ਰਹੋ, ਭਗਤੀ ਨੂੰ ਕਰਦੇ ਰਹੋ। ਭਗਤੀ ਮਾਰਗ ਦੇ ਰਾਹੀਂ ਪਰਮਾਤਮਾ ਪ੍ਰਾਪਤ ਹੁੰਦਾ ਹੈ। ਜੇਕਰ ਤੁਸੀਂ ਸਿੱਖ ਧਰਮ ਦੇ ਵਿੱਚ ਹੋ ਤੇ ਉਸ ਧਰਮ ਦੇ ਮੁਤਾਬਕ ਹੀ ਆਪਣੇ ਭਗਤੀ ਸਿਮਰਨ ਨੂੰ, ਸੇਵਾ ਨੂੰ ਕਰਦੇ ਰਹੋ, ਤਾਂ ਉਸ ਤਰ੍ਹਾਂ ਹੀ ਤੁਹਾਨੂੰ ਪਰਮਾਤਮਾ ਪ੍ਰਾਪਤ ਹੋ ਜਾਵੇਗਾ। ਇਹ ਧਰਮ ਦੇ ਨਾਲ ਅਕਾਲ ਪੁਰਖ ਦਾ ਕੋਈ ਸੰਬੰਧ ਨਹੀਂ ਹੈ, ਭਗਤੀ ਮਾਰਗ ਦਾ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੈ। ਸਿਰਫ ਧਰਮ ਪਰਮਾਤਮਾ ਦੇ ਰਾਹ ਤੇ ਤੁਰਨ ਦਾ ਇੱਕ ਜ਼ਰੀਆ ਹੈ, ਕਿਉਂਕਿ ਅਸੀਂ ਕੋਈ ਰਸਤਾ ਲੱਭਦੇ ਹੁੰਦੇ ਹਾਂ, ਉਸ ਰਸਤੇ ਨੂੰ ਫੜ ਕੇ ਹੀ ਅਸੀਂ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਧਰਮ ਪਰਮਾਤਮਾ ਨਾਲ ਜੁੜਨ ਦਾ ਇੱਕ ਜ਼ਰੀਆ ਹੈ। ਜਦੋਂ ਤੁਸੀਂ ਧਿਆਨ ਦੇ ਵਿੱਚ ਬੈਠਣਾ ਹੈ ਤਾਂ ਆਪਣੇ ਸਵਾਸਾਂ ਉੱਤੇ ਧਿਆਨ ਦੇਣਾ ਹੈ। ਜਿਉਂ-ਜਿਉਂ ਤੁਹਾਡੇ ਖਿਆਲ ਖਤਮ ਹੁੰਦੇ ਜਾਣਗੇ, ਤੁਹਾਡੇ ਅੰਦਰ ਦੀਆਂ ਸ਼ਕਤੀਆਂ ਖੁੱਲ੍ਹਣੀਆਂ ਸ਼ੁਰੂ ਹੋ ਜਾਣਗੀਆਂ। ਸਵਾਸਾਂ ਦਾ ਜੋ ਧੁਨ ਹੈ, ਸਵਾਸਾਂ ਦੁਆਰਾ ਜੋ ਪੈਦਾ ਹੋਈ ਧੁਨ ਹੈ, ਉਹ ਸਭ ਤੋਂ ਪਹਿਲਾ ਮੰਤਰ ਹੈ। ਇਹੀ ਮੰਤਰ ਤੁਹਾਨੂੰ ਅਕਾਲ ਪੁਰਖ ਦੇ ਨਜ਼ਦੀਕ ਲੈ ਕੇ ਜਾਵੇਗਾ। ਜਦੋਂ ਤੁਹਾਡਾ ਕਰਮ ਚੰਗਾ ਹੋ ਗਿਆ, ਤੁਹਾਡੀ ਸੋਚ ਚੰਗੀ ਹੋ ਗਈ, ਤੁਹਾਡੇ ਸਵਾਸਾਂ ਤੇ ਤੁਹਾਡਾ ਧਿਆਨ ਇਕੱਤਰ ਹੋਣਾ ਸ਼ੁਰੂ ਹੋ ਗਿਆ, ਤੁਹਾਡੇ ਅੰਦਰ ਦੇ ਵਿਚਾਰ ਮਘਣੇ ਸ਼ੁਰੂ ਹੋ ਗਏ ਤੇ ਅੰਦਰ ਦੀਆਂ ਰੋਸ਼ਨੀਆਂ ਖੁੱਲ੍ਹਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡਾ ਜੜ ਚੱਕਰ ਐਕਟਿਵ ਹੋ ਜਾਵੇਗਾ ਤੇ ਸਹਸਤਰਾ ਚੱਕਰ ਤੱਕ ਤੁਹਾਡੀ ਊਰਜਾ ਦਸਮ ਦਵਾਰ ਤੱਕ ਪੁੱਜਣੀ ਸ਼ੁਰੂ ਹੋ ਜਾਵੇਗੀ। ਇਸ ਨੂੰ ਵਿਸਥਾਰਪੂਰਵਕ ਸਮਝਣ ਦੇ ਲਈ ਅਸੀਂ ਇੱਕ ਵੀਡੀਓ ਵੀ ਇਸ ਬਾਰੇ ਅਸੀਂ ਲੈ ਕੇ ਆਵਾਂਗੇ। ਸਭ ਤੋਂ ਪਹਿਲਾਂ ਚੁਗਲੀ ਨਿੰਦਿਆ ਛੱਡ ਦੇਵੋ, ਆਪਣੇ ਕਰਮ ਨੂੰ ਚੰਗਾ ਰੱਖੋ, ਸਭ ਦਾ ਭਲਾ ਕਰੋ, ਆਪਣੇ ਆਪ ਨੂੰ ਸੁੱਚਾ ਤੇ ਉੱਚਾ ਰੱਖੋ, ਕਿਸੇ ਕਰਮ ਕਾਂਡ ਦੇ ਨਾਲ ਆਪਣੇ ਆਪ ਨੂੰ ਨਾ ਬੰਨੋ। ਜ਼ਰੂਰੀ ਇਹ ਨਾ ਸੋਚੋ ਕਿ ਪਰਮਾਤਮਾ ਤੁਹਾਨੂੰ ਕਿਸੇ ਖਾਸ ਕਰਮ ਕਾਂਡ ਦੇ ਰਾਹੀਂ, ਕਿਸੇ ਖਾਸ ਧਰਮ ਦੇ ਰਾਹੀਂ ਪ੍ਰਾਪਤ ਹੋਵੇਗਾ, ਇਸ ਤਰ੍ਹਾਂ ਨਹੀਂ ਹੋਵੇਗਾ। ਪਰਮਾਤਮਾ ਨੂੰ ਜਾਣਨ ਤੇ ਸਮਝਣ ਦੇ ਲਈ ਭਗਤੀ ਮਾਰਗ ਸਭ ਤੋਂ ਵਧੀਆ ਹੈ। ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਭਗਤੀ ਨੂੰ ਕਰ ਸਕਦੇ ਹੋ, ਉਸ ਦੇ ਲਈ ਕੋਈ ਬੰਦਸ਼ ਨਹੀਂ ਹੈ। ਤੁਸੀਂ ਪਰਮਾਤਮਾ ਨੂੰ ਜਾਣਨਾ ਹੈ, ਪਾਉਣਾ ਹੈ, ਉਸ ਦੇ ਲਈ ਕੋਈ ਬੰਦਸ਼ ਨਹੀਂ ਹੈ। ਸੋ ਆਪਣੇ ਆਪ ਨੂੰ ਪਰਮਾਤਮਾ ਦੇ ਨਾਲ ਜੋੜਨ ਦੇ ਲਈ ਭਗਤੀ ਮਾਰਗ ਦਾ ਰਸਤਾ ਚੁਣੋ, ਕਰਮ ਚੰਗਾ ਰੱਖੋ, ਸੋਚ ਉੱਚੀ ਰੱਖੋ, ਧਿਆਨ ਸਵਾਸਾਂ ਉੱਤੇ ਲਗਾਉਣ ਦੀ ਕੋਸ਼ਿਸ਼ ਕਰਿਆ ਕਰੋ ਤਾਂ ਜੋ ਤੁਸੀਂ ਪਰਮਾਤਮਾ ਨੂੰ ਜਾਣ ਸਕੋ, ਪਰਮਾਤਮਾ ਨੂੰ ਪਾ ਸਕੋ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਇਹ ਵਿਸ਼ਾ ਮੈਨੂੰ ਆਸ ਹੈ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ। ਸਾਡੇ ਨਾਲ ਬਣੇ ਰਹੋ, ਧੰਨਵਾਦ।